ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ FARMAZE, ਅਗਵਾਈ ਖੇਤੀ ਦੀ ਨਵੀਂ ਸੋਚ ਨਾਲ। ਖੇਤੀ ਸਾਡੀ ਰੋਜ਼ੀ ਰੋਟੀ ਹੈ, ਸਾਡੀ ਪਹਿਚਾਣ ਹੈ, ਪਰ ਅੱਜ ਪੰਜਾਬ ਦੇ ਖੇਤੀਬਾੜੀ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਹੈ ਘਟ ਰਿਹਾ ਜ਼ਮੀਨੀ ਪਾਣੀ। ਕੀ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਕਈ ਇਲਾਕਿਆਂ ਵਿੱਚ ਪਾਣੀ ਹਰ ਸਾਲ ਪੰਜਾਹ ਤੋਂ ਸੱਠ ਸੈਂਟੀਮੀਟਰ ਤੱਕ ਹੇਠ ਹੇਠਾਂ ਜਾ ਰਿਹਾ ਹੈ? ਜੇ ਅਸੀਂ ਹੁਣ ਨਹੀਂ ਜਾਗੇ ਤਾਂ ਭਵਿੱਖ ਵਿੱਚ ਖੇਤੀ ਕਰਨਾ ਹੀ ਮੁਸ਼ਕਿਲ ਹੋ ਜਾਵੇਗਾ। ਸੋਚੋ ਜ਼ਰਾ, ਜੇ ਪਾਣੀ ਹੀ ਨਹੀਂ ਹੋਵੇਗਾ ਤਾਂ ਅਸੀਂ ਖੇਤਾਂ ਵਿੱਚ ਅਨਾਜ ਕਿਵੇਂ ਉਗਾਵਾਂਗੇ? ਇਸ ਸਮੇਂ ਪੰਜਾਬ ਦੇ ਅੱਸੀ ਪਰਸੈਂਟ ਤੋਂ ਵੱਧ ਇਲਾਕੇ ਡਾਰਕ ਜ਼ੋਨ ਵਿੱਚ ਆ ਗਏ ਹਨ। ਇਸ ਦਾ ਮੁੱਖ ਕਾਰਨ ਹੈ ਟਿਊਬਵੈੱਲਾਂ ਦਾ ਬੇਲੋੜਾ ਇਸਤੇਮਾਲ, ਪਾਣੀ ਖਾਂਦੀਆਂ ਫਸਲਾਂ ਜਿਵੇਂ ਝੋਨੇ ਦੀ ਵੱਧ ਖੇਤੀ, ਘੱਟ ਵਰਖਾ ਤੇ ਕਲਾਈਮੇਟ ਚੇਂਜ ਅਤੇ ਪਾਣੀ ਸੰਭਾਲਣ ਦੀਆਂ ਤਕਨੀਕਾਂ ਦਾ ਘੱਟ ਇਸਤੇਮਾਲ। ਨਤੀਜਾ, ਟਿਊਬਵੈੱਲ ਖਾਲੀ ਹੋ ਰਹੇ ਹਨ, ਬਿਜਲੀ ਦਾ ਬੋਝ ਵਧ ਰਿਹਾ ਹੈ ਅਤੇ ਕਿਸਾਨ ਮੁਸੀਬਤ ਵਿੱਚ ਹਨ। ਹੁਣ ਸਵਾਲ ਇਹ ਹੈ ਕਿ ਅਸੀਂ ਇਸ ਸਮੱਸਿਆ ਦਾ ਹੱਲ ਕਿਵੇਂ ਕਰ ਸਕਦੇ ਹਾਂ? ਚਿੰਤਾ ਨਾ ਕਰੋ ਜੀ, ਹੱਲ ਵੀ ਹੈ ਤੇ ਆਸ ਵੀ ਹੈ। ਪਹਿਲਾ ਹੈ ਫਸਲ ਚੱਕਰ, ਕ੍ਰੌਪ ਡਾਈਵਰਸੀਫਿਕੇਸ਼ਨ। ਝੋਨੇ ਦੀ ਥਾਂ ਮੱਕੀ, ਸੋਇਆਬੀਨ, ਦਾਲਾਂ ਅਤੇ ਗੰਨਾ ਲਗਾਉਣ ਨਾਲ ਪਾਣੀ ਦੀ ਖਪਤ ਘਟਦੀ ਹੈ ਅਤੇ ਮਿੱਟੀ ਵੀ ਬਚਦੀ ਹੈ। ਸਰਕਾਰ ਵੀ ਇਸ ਲਈ ਮੱਕੀ ਖਰੀਫ ਡਾਈਵਰਸੀਫਿਕੇਸ਼ਨ ਸਕੀਮ ਚਲਾ ਰਹੀ ਹੈ। ਦੂਸਰਾ D S R ਝੋਨਾ, direct seedling of rice. D S R ਨਾਲ ਝੋਨਾ ਬਿਨਾਂ ਪਾਣੀ ਭਰ ਕੇ ਹੀ ਵਧੀਆ ਤਰੀਕੇ ਨਾਲ ਉੱਗਦਾ ਹੈ। ਇਸ ਨਾਲ ਵੀਹ ਤੋਂ ਪੱਚੀ ਪਰਸੈਂਟ ਪਾਣੀ ਬਚਦਾ ਹੈ। ਪੀ ਏ ਯੂ ਅਤੇ ਸਰਕਾਰ ਦੋਵੇਂ ਹੀ ਇਸ ਨੂੰ ਪ੍ਰਮੋਟ ਕਰ ਰਹੇ ਹਨ। ਤੀਸਰਾ ਹੈ ਜੀ ਡਰਿਪ ਤੇ ਸਪ੍ਰਿੰਕਲਰ ਸਿੰਚਾਈ। ਇਸ ਤਰੀਕੇ ਨਾਲ ਪਾਣੀ ਤੀਹ ਤੋਂ ਚਾਲੀ ਪਰਸੈਂਟ ਤੱਕ ਬਚਦਾ ਹੈ ਅਤੇ ਫਸਲ ਵੀ ਵਧੀਆ ਹੁੰਦੀ ਹੈ। ਹਾਲ ਹੀ ਵਿੱਚ ਸਰਕਾਰ ਸੱਤਰ ਤੋਂ ਅੱਸੀ ਪਰਸੈਂਟ ਸਬਸਿਡੀ ਦੇ ਰਹੀ ਹੈ ਡਰਿਪ ਸਿਸਟਮ 'ਤੇ। ਚੌਥਾ ਹੈ ਜੀ ਮਲਚਿੰਗ। ਖੇਤਾਂ ਵਿੱਚ ਫਸਲਾਂ ਦੇ ਬਚੇ ਅਵਸ਼ੇਸ਼ ਨਾਲ ਮਲਚਿੰਗ ਕਰਨ ਨਾਲ ਮਿੱਟੀ ਦੀ ਨਮੀ ਬਚਦੀ ਹੈ, ਘਾਹ ਘੱਟ ਉੱਗਦਾ ਹੈ ਅਤੇ ਪਾਣੀ ਦੀ ਲੋੜ ਵੀ ਘੱਟ ਪੈਂਦੀ ਹੈ। ਪੰਜਵਾਂ ਹੈ ਜੀ ਰੇਨ ਵਾਟਰ ਹਾਰਵੈਸਟਿੰਗ। ਜਿੱਥੇ ਵੀ ਸੰਭਵ ਹੋਵੇ ਵਰਖਾ ਦਾ ਪਾਣੀ ਸੰਭਾਲੋ। ਸਰਕਾਰ ਫਾਰਮ ਪੌਂਡ ਬਣਾਉਣ ਲਈ ਵੀ ਸਬਸਿਡੀ ਦਿੰਦੀ ਹੈ। ਇਸ ਸਮੇਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਕਈ ਯੋਜਨਾਵਾਂ ਸ਼ੁਰੂ ਕੀਤੀਆਂ ਹਨ। P M K S Y ਯੋਜਨਾ, ਪ੍ਰਧਾਨ ਮੰਤਰੀ ਕ੍ਰਿਸ਼ੀ ਸਿੰਚਾਈ ਯੋਜਨਾ, ਡਰਿਪ ਤੇ ਸਪ੍ਰਿੰਕਲਰ ਲਈ ਸਬਸਿਡੀ। ਦੂਸਰਾ ਹੈ ਜੀ ਪੰਜਾਬ ਮੰਡੀ ਬੋਰਡ ਸਕੀਮ, ਮੱਕੀ ਤੇ ਹੋਰ ਫਸਲਾਂ ਲਈ ਇਨਸੈਂਟਿਵ। ਤੀਸਰਾ ਹੈ ਜੀ ਪੀ ਏ you extension service, ਨਵੀਆਂ ਤਕਨੀਕਾਂ ਤੇ ਕਿਸਾਨ ਟ੍ਰੇਨਿੰਗ। ਜੇ ਅਸੀਂ ਇਸ ਯੋਜਨਾਵਾਂ ਦੇ ਲਾਭ ਲਵੇ ਤਾਂ ਨਾ ਸਿਰਫ ਪਾਣੀ ਬਚ ਸਕਦਾ ਹੈ, ਸਗੋਂ ਖੇਤੀ ਵੀ ਮੁਨਾਫੇ ਵਾਲੀ ਹੋ ਸਕਦੀ ਹੈ। ਕਿਸਾਨ ਭਰਾਵੋ ਅਤੇ ਭੈਣੋ, ਪਾਣੀ ਸਾਡੀ ਜ਼ਿੰਦਗੀ ਹੈ। ਜੇ ਅਸੀਂ ਅੱਜ ਨਹੀਂ ਜਾਗੇ ਤਾਂ ਕੱਲ੍ਹ ਸਾਡੇ ਬੱਚੇ ਪਾਣੀ ਦੀ ਇੱਕ ਇੱਕ ਬੂੰਦ ਨੂੰ ਤਰਸਣਗੇ। ਸੋਚੋ, ਜੇ ਉਹ ਸਮਾਂ ਆ ਗਿਆ ਕਿ ਪਾਣੀ ਨਾ ਹੋਇਆ ਤਾਂ ਸਾਡੀ ਖੇਤੀ ਕਿਵੇਂ ਬਚੇਗੀ? ਆਓ ਮਿਲ ਕੇ ਵਾਅਦਾ ਕਰੀਏ, ਪਾਣੀ ਬਚਾਉਣਾ ਹੈ, ਮਿੱਟੀ ਬਚਾਉਣੀ ਹੈ ਅਤੇ ਪੰਜਾਬ ਨੂੰ ਹਰਾ ਭਰਾ ਰੱਖਣਾ ਹੈ। ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ FARMAZE ਨੂੰ, ਕਿਉਂਕਿ ਇੱਥੇ ਮਿਲੇਗੀ ਤੁਹਾਨੂੰ ਖੇਤੀ ਦੀ ਸਹੀ ਜਾਣਕਾਰੀ, ਨਵੀਆਂ ਤਕਨੀਕਾਂ ਤੇ ਪ੍ਰੇਰਨਾਦਾਇਕ ਵਿਚਾਰ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।